ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਬਾਇਓਗ੍ਰਾਫੀ ਲੈ ਕੇ ਆਏ ਹਾਂ ਉਸ ਸ਼ਖਸੀਅਤ ਦੀ, ਜਿਨ੍ਹਾਂ ਦੀ 90 ਦੇ ਦਸ਼ਕ ਦੇ ਵਿੱਚ ਧਾਰਮਿਕ ਗੀਤ ਅਤੇ ਸੈਡ ਗੀਤਾਂ ਦੇ ਵਿੱਚ ਪੂਰੀ ਤੂਤੀ ਬੋਲਦੀ ਸੀ, ਜਿਨ੍ਹਾਂ ਦਾ ਨਾਮ ਕਾਬਲ ਰਾਜਸਥਾਨੀ। ਇਸ ਵੀਡੀਓ 'ਚ ਅਸੀਂ ਦੱਸਾਂਗੇ ਕਿ ਉਹਨਾਂ ਦਾ ਗਾਇਕੀ ਦਾ ਸਫ਼ਰ ਕਿਵੇਂ ਰਿਹਾ, ਕਿਵੇਂ ਉਹ ਇੱਕ ਪਿੰਡ ਤੋਂ ਇੰਡੀਆ ਦੀ ਨੰਬਰ 1 ਕੰਪਨੀ T-SERIES ਤੱਕ ਕਿੱਦਾਂ ਪਹੁੰਚੇ ਔਰ ਕਿੱਦਾਂ ਉਹ ਹੌਲੀ-ਹੌਲੀ ਗਾਇਕੀ ਦੇ ਵਿੱਚੋਂ ਅਲੋਪ ਹੋ ਗਏ ਔਰ ਇਸ ਸਮੇਂ ਉਹਨਾਂ ਦਾ ਪਰਿਵਾਰ ਕਿਹਨਾਂ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ ਹੈ। ਸੋ ਪਲੀਜ਼ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਦੇ ਰਹੋ। ਕਾਬਲ ਰਾਜਸਥਾਨੀ ਦਾ ਜਨਮ 1969 ਵਿੱਚ ਹਰਿਆਣਾ ਦੇ ਜ਼ਿਲ੍ਹਾ ਫਤਿਹਾਬਾਦ ਦੇ ਪਿੰਡ ਕਾਨਾਖੇੜਾ ਵਿੱਚ ਸਰਦਾਰ ਚੰਨਣ ਸਿੰਘ ਔਰ ਮਾਤਾ ਸ਼੍ਰੀਮਤੀ ਆਤਮ ਕੌਰ ਰਾਮਗੜ੍ਹੀਆ ਪਰਿਵਾਰ ਵਿੱਚ ਹੋਇਆ। ਉਹਨਾਂ ਦੀਆਂ 6 ਵੱਡੀਆਂ ਭੈਣਾਂ ਅਤੇ ਇੱਕ ਵੱਡਾ ਭਰਾ ਸੀ। ਜਿਹੜਾ ਉਹਨਾਂ ਦਾ ਵੱਡਾ ਭਰਾ, ਉਹ ਮਾਨਸਿਕ ਅਤੇ ਸਰੀਰਕ ਤੌਰ 'ਤੇ ਕਾਫੀ ਕਮਜ਼ੋਰ ਸੀ। ਉਹ ਛੋਟੀ ਉਮਰ ਦੇ ਵਿੱਚ ਹੀ ਹਰਿਆਣਾ ਨੂੰ ਛੱਡ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹਾ ਦੇ ਪਿੰਡ ਸੁਲਤਾਨਵਾਲਾ ਵਿੱਚ ਆ ਕੇ ਰਹਿਣ ਲੱਗ ਗਏ। ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੋਣ ਦੇ ਕਾਰਨ ਘਰ ਦੀ ਸਾਰੀ ਜ਼ਿੰਮੇਵਾਰੀ ਕਾਬਲ ਰਾਜਸਥਾਨੀ ਹੋਰਾਂ ਦੇ ਉੱਪਰ ਆ ਗਈ। ਘਰ ਦੀਆਂ ਮਜਬੂਰੀਆਂ ਨੂੰ ਸਮਝਦੇ ਹੋਏ ਉਹਨਾਂ ਨੇ ਨਿੱਜੀ ਕੰਮ ਕਰੇ, ਜਿੱਦਾਂ ਕਿ ਉਹਨਾਂ ਨੇ ਰਾਜਗੀਰੀ ਅਤੇ ਜੋੜੀ ਪੱਲਿਆਂ ਦਾ ਵੀ ਕੰਮ ਸਿੱਖਿਆ ਔਰ ਇਸ ਦੇ ਨਾਲ ਨਾਲ ਉਹ ਗਾਇਕੀ ਦੇ ਵਿੱਚ ਵੀ ਮਿਹਨਤ ਕਰਦੇ ਰਹੇ। ਉਹਨਾਂ ਦੇ ਨੇੜਲੇ ਪਿੰਡਾਂ ਦੇ ਵਿੱਚ ਜਦ ਵੀ ਕੋਈ ਮੇਲਾ ਜਾਂ ਕੋਈ ਵਿਆਹ ਸ਼ਾਦੀ ਹੋਣਾ ਤਾਂ ਉਹਨਾਂ ਨੇ ਉੱਥੇ ਜਾ ਕੇ ਵੀ ਸਮਾਂ ਲਿਆ ਕਰਨਾ। ਉਹਨਾਂ ਸਮਿਆਂ ਦੇ ਵਿੱਚ ਉਹਨਾਂ ਦੇ ਦੋ ਖਾਸ ਮਿੱਤਰ ਸਨ, ਇੱਕ ਮੁਖਤਿਆਰ ਸਿੰਘ ਔਰ ਦੂਸਰਾ ਗੁਰਨਾਮ ਸਿੰਘ। ਗੁਰਨਾਮ ਸਿੰਘ ਅਲਗੋਜੇ ਪਲੇ ਕਰਦੇ ਸਨ ਅਤੇ ਮੁਖਤਿਆਰ ਸਿੰਘ ਢੋਲਕ। ਕਾਬਲ ਦਾ ਪਿੰਡ ਸੁਲਤਾਨਵਾਲਾ ਹੋਣ ਕਰਕੇ ਨੇੜੇ ਦੇ ਪਿੰਡਾਂ ਦੇ ਲੋਕ ਉਹਨਾਂ ਨੂੰ ਕਾਬਲ ਸੁਲਤਾਨ ਵਾਲੀਆ ਦੇ ਨਾਮ ਨਾਲ ਜਾਣਨ ਲੱਗ ਗਏ। ਉਹਨਾਂ ਦੀ ਆਵਾਜ਼ ਨੂੰ ਦੇਖਦੇ ਹੋਏ ਫਿਰੋਜ਼ਪੁਰ ਦੀ ਨੇਹਾ ਆਡੀਓ ਕੰਪਨੀ ਦੇ ਦੁਆਰਾ ਉਹਨਾਂ ਦੀ ਪਹਿਲੀ ਟੇਪ ਰਿਕਾਰਡ ਕੈਸਟ ਆਈ, ਜਿਸ ਦਾ ਨਾਮ ਵਿਆਹ ਦੀਆਂ ਵਧਾਈਆਂ।
ਇਸ ਤੋਂ ਬਾਅਦ ਉਹਨਾਂ ਦੀਆਂ ਫਿਰੋਜ਼ਪੁਰ ਦੀਆਂ ਲੋਕਲ ਕੰਪਨੀਆਂ ਦੇ ਦੁਆਰਾ ਹੋਰ ਵੀ ਚਾਰ ਐਲਬਮ ਰਿਲੀਜ਼ ਹੋਈਆਂ, ਜਿਨ੍ਹਾਂ ਨੂੰ ਲੋਕਾਂ ਨੇ ਕਾਫੀ ਭਰਵਾਂ ਹੁੰਗਾਰਾ ਦਿੱਤਾ। 1999 ਦੇ ਵਿੱਚ ਸਵਰਗਵਾਸੀ ਗਾਇਕ ਮੇਜਰ ਰਾਜਸਥਾਨੀ ਜੀ ਦਾ ਦੇਹਾਂਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਦੀ ਮਸ਼ਹੂਰ ਕੰਪਨੀ ਆਨੰਦ ਆਡੀਓ ਨੇ ਕਾਬਲ ਰਾਜਸਥਾਨੀ ਤੱਕ ਪਹੁੰਚ ਕੀਤੀ। ਕਾਬਲ ਰਾਜਸਥਾਨੀ ਦੀ ਆਵਾਜ਼ ਔਰ ਉਹਨਾਂ ਦਾ ਸਟਾਈਲ ਦੇਖਦਿਆਂ ਹੋਇਆਂ ਆਨੰਦ ਆਡੀਓ ਨੇ ਉਹਨਾਂ ਦਾ ਨਾਮ ਕਾਬਲ ਸੁਲਤਾਨ ਵਾਲੀਆ ਤੋਂ ਕਾਬਲ ਰਾਜਸਥਾਨੀ ਰੱਖ ਦਿੱਤਾ। ਉਹਨਾਂ ਨੇ ਆਨੰਦ ਆਡੀਓ ਨੂੰ ਕਾਫੀ ਸੁਪਰ ਹਿੱਟ ਕੈਸਟਾਂ ਦਿੱਤੀਆਂ, ਜਿਵੇਂ ਕਿ ਟੋਟੇ ਟੋਟੇ ਹੋ ਗਏ ਸੂਰਮੇ, ਕਿਹੜੀ ਗੱਲੋਂ ਰੁੱਸਿਆ ਫਿਰੇ, ਜਿਹਦੇ ਗਮ ਵਿੱਚ ਪੀਨਾ, ਫੋਟੋ ਤੇਰੇ ਕੋਲ ਪਈ ਹੈ। ਆਨੰਦ ਆਡੀਓ ਤੋਂ ਬਾਅਦ ਉਹਨਾਂ ਨੇ ਰਿੱਕੀ ਪ੍ਰੋਡਕਸ਼ਨ ਕੰਪਨੀ ਔਰ ਲੁਧਿਆਣੇ ਦੀ ਪਰਲ ਕੰਪਨੀ ਦੇ ਨਾਲ ਵੀ ਕੰਮ ਕਰਿਆ। 2004-5 ਦੇ ਦੌਰਾਨ ਕਾਬਲ ਰਾਜਸਥਾਨੀ ਦਾ ਗਾਇਕੀ ਦਾ ਕੈਰੀਅਰ ਕਾਫੀ ਪੀਕ 'ਤੇ ਸੀ, ਜਿਸ ਨੂੰ ਦੇਖਦਿਆਂ ਹੋਇਆਂ ਇੰਡੀਆ ਦੀ ਨੰਬਰ 1 ਕੰਪਨੀ T-SERIES ਨੇ ਕਾਬਲ ਨੂੰ ਅਪਰੋਚ ਕੀਤਾ ਔਰ ਉਹਨਾਂ ਨੇ ਇਹਨਾਂ ਤੋਂ ਦੋ ਧਾਰਮਿਕ ਐਲਬਮ ਕਰਵਾਈਆਂ, ਅੰਮ੍ਰਿਤ ਵਰਗੀ ਬਾਣੀ ਔਰ ਸਿੱਖੀ ਦਾ ਮਹਿਲ, ਜੋ ਕਿ ਕਾਫੀ ਸੁਪਰ ਡੁਪਰ ਹਿੱਟ ਰਹੀਆਂ। ਕਾਬਲ ਰਾਜਸਥਾਨੀ ਦਾ ਗਾਇਕੀ ਦਾ ਕੈਰੀਅਰ 1999 ਤੋਂ ਲੈ ਕੇ 2006 ਤੱਕ ਕਾਫੀ ਪੀਕ 'ਤੇ ਰਿਹਾ। ਉਸ ਤੋਂ ਬਾਅਦ ਇੱਕ ਦਿਨ ਅਚਾਨਕ ਉਹਨਾਂ ਨੂੰ ਬ੍ਰੇਨ ਦਾ ਅਟੈਕ ਹੋਣ ਕਾਰਨ ਹੌਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਗਿਆ। ਡਾਕਟਰਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਬ੍ਰੇਨ ਟੀਬੀ ਦੀ ਸ਼ਿਕਾਇਤ ਹੋ ਗਈ ਸੀ, ਜਿਸ ਕਾਰਨ ਉਹਨਾਂ ਨੂੰ ਗਾਇਕੀ ਤੋਂ 3 ਤੋਂ 4 ਸਾਲ ਲਈ ਦੂਰ ਰਹਿਣਾ ਪਿਆ, ਜਿਸ ਕਾਰਨ ਉਹਨਾਂ ਦੇ ਲਾਈਵ ਸ਼ੋਅ ਔਰ ਆਡੀਓ ਟਰੈਕ ਸਾਰਿਆਂ ਦੇ ਉੱਪਰ ਰੋਕ ਲੱਗ ਗਈ। 3-4 ਸਾਲ ਦੇ ਅੰਤਰਾਲ ਤੋਂ ਬਾਅਦ ਕਾਬਲ ਰਾਜਸਥਾਨੀ ਦੇ ਸਰੀਰਕ ਔਰ ਆਵਾਜ਼ ਦੇ ਵਿੱਚ ਕਾਫੀ ਅੰਤਰ ਦੇਖਣ ਨੂੰ ਮਿਲਿਆ, ਜਿਸ ਕਾਰਨ ਉਹਨਾਂ ਦੀ ਆਵਾਜ਼ ਪਹਿਲਾਂ ਵਾਂਗ ਬੁਲੰਦ ਨਾ ਰਹੀ ਔਰ ਇਸੇ ਤਰ੍ਹਾਂ ਉਹ ਹੌਲੀ ਹੌਲੀ ਗਾਇਕੀ ਤੋਂ ਅਲੋਪ ਹੁੰਦੇ ਗਏ। ਸੰਨ 2022 ਦੇ ਵਿੱਚ ਉਹਨਾਂ ਨੂੰ ਲੀਵਰ ਦੇ ਵਿੱਚ ਖਰਾਬੀ ਹੋਣ ਦੇ ਕਾਰਨ ਸਾਹ ਲੈਣ ਦੇ ਵਿੱਚ ਵੀ ਕਾਫੀ ਮੁਸ਼ਕਲ ਆਉਣੀ ਸ਼ੁਰੂ ਹੋ ਗਈ, ਤਾਂ ਇੱਕ ਦਿਨ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਈ, ਜਿਸ ਕਰਕੇ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੂੰ ਫਿਰੋਜ਼ਪੁਰ ਵਿਖੇ ਆਰਮੀ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ। 27 ਅਕਤੂਬਰ 2022 ਨੂੰ ਉਹਨਾਂ ਨੇ ਆਪਣੇ ਅੰਤਿਮ ਸਾਹ ਲਏ। ਲੇਕਿਨ ਉਹਨਾਂ ਦੀ ਆਵਾਜ਼ ਔਰ ਉਹਨਾਂ ਦੇ ਗੀਤ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਲਈ ਅਮਰ ਕਰ ਗਏ। ਉਹਨਾਂ ਦੇ ਗਾਇਕੀ ਦੇ ਸਫ਼ਰ ਦੇ ਦੌਰਾਨ ਕਾਫੀ ਸਿੰਗਰ ਉਹਨਾਂ ਦੇ ਚੰਗੇ ਮਿੱਤਰ ਸਨ, ਲੇਕਿਨ ਹਰਿੰਦਰ ਸੰਧੂ, ਜੋ ਕਿ ਪੰਜਾਬ ਦੇ ਮਸ਼ਹੂਰ ਸਿੰਗਰ ਹਨ, ਉਹਨਾਂ ਨੇ ਉਹਨਾਂ ਦਾ ਹਮੇਸ਼ਾ ਹੀ ਸਾਥ ਦਿੱਤਾ। ਉਸ ਦਿਨ ਤੋਂ ਬਾਅਦ ਉਹ ਆਪਣੇ ਪਰਿਵਾਰ ਨੂੰ, ਆਪਣੇ ਸਰੋਤਿਆਂ ਨੂੰ ਜਿਸਮਾਨੀ ਤੌਰ 'ਤੇ ਹਮੇਸ਼ਾ ਹਮੇਸ਼ਾ ਲਈ ਛੱਡ ਗਏ। ਕਾਬਲ ਰਾਜਸਥਾਨੀ ਦੇ ਨਾਲ ਪੰਜਾਬ ਦੀਆਂ ਕਈ ਮਸ਼ਹੂਰ ਫੀਮੇਲ ਸਿੰਗਰ ਨੇ ਵੀ ਗਾਇਆ, ਜਿਵੇਂ ਪ੍ਰਵੀਨ ਭਾਟਾ, ਪ੍ਰਵੀਨ ਦਰਦੀ, ਪ੍ਰੀਤ ਕਮਲ, ਰਾਜਪ੍ਰੀਤ ਰਾਜੀ ਅਤੇ ਪੰਜਾਬ ਦੀਆਂ ਹੋਰ ਵੀ ਕਈ ਮਸ਼ਹੂਰ ਸਿੰਗਰਾਂ ਸੀ। ਔਰ ਗੀਤਕਾਰ ਜਿਨ੍ਹਾਂ ਨੇ ਕਾਬਲ ਦਾ ਸਾਥ ਦਿੱਤਾ, ਉਹ ਸਤਨਾਮ ਜਿਗਰੀ, ਗਿੱਲ ਗੁਲਾਮੀ ਵਾਲਾ, ਜੁਝਾਰ ਸੰਧੂ, ਸੋਨੂ ਅਤੇ ਲੱਖਾ ਬੱਗੇ ਕੇ ਪਿੱਪਲ, ਹਰਜੀਤ ਯਾਰੇ ਸ਼ਾਹ, ਮੰਗਲ ਚੰਗਾਲੀ ਵਾਲਾ। ਇਸ ਤੋਂ ਇਲਾਵਾ ਹੋਰ ਵੀ ਕਈ ਮਸ਼ਹੂਰ ਗੀਤਕਾਰ ਸਨ ਜਿਨ੍ਹਾਂ ਨੇ ਔਖੇ ਸਮੇਂ 'ਤੇ ਵੀ ਕਾਬਲ ਦਾ ਸਾਥ ਦਿੱਤਾ। ਇਸ ਤੋਂ ਇਲਾਵਾ ਪੰਜਾਬ ਦੇ ਮਸ਼ਹੂਰ ਗਾਇਕ ਔਰ ਸਿੰਗਰ ਗਿੱਲ ਗੁਲਾਮੀ ਵਾਲਾ ਜੀ ਵੀ ਇਹਨਾਂ ਦੇ ਨਾਲ ਬਚਪਨ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਪਰਿਵਾਰ ਦੇ ਨਾਲ ਜੁੜੇ ਹੋਏ ਹਨ। ਕਾਬਲ ਰਾਜਸਥਾਨੀ ਦੇ ਦੋ ਬੇਟੇ ਅਤੇ ਦੋ ਬੇਟੀਆਂ ਸਨ। ਉਹਨਾਂ ਦਾ ਇੱਕ ਬੇਟਾ ਆਰਮੀ ਦੇ ਵਿੱਚ ਹੈ ਔਰ ਦੂਸਰਾ ਬੇਟਾ ਘਰ ਦੇ ਕੰਮਕਾਰ ਸੰਭਾਲ ਰਿਹਾ ਹੈ। ਉਹਨਾਂ ਦਾ ਪਰਿਵਾਰ ਹਜੇ ਵੀ ਫਿਰੋਜ਼ਪੁਰ ਸਿਟੀ ਦੇ ਵਿੱਚ ਰਹਿ ਰਹੇ ਹਨ। ਸੋ ਦੋਸਤੋ, ਇਹ ਬਾਇਓਗ੍ਰਾਫੀ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਕਰੋ ਔਰ ਜੇ ਵੀਡੀਓ ਚੰਗੀ ਲੱਗੀ ਹੈ ਤਾਂ ਪਲੀਜ਼ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤਾਂ ਅੱਗੇ ਵੀ ਤੁਹਾਡੇ ਲਈ ਇੱਦਾਂ ਦੀਆਂ ਕਈ ਬਾਇਓਗ੍ਰਾਫੀਆਂ ਲੈ ਕੇ ਆਉਂਦੇ ਰਹਾਂਗੇ। ਤਾਂ ਤਦ ਤੱਕ ਲਈ ਸਤਿ ਸ਼੍ਰੀ ਅਕਾਲ।